ਸਾਵਧਾਨ! SIM Card ਨਾਲ ਜੁੜਿਆ ਇਹ ਨਿਯਮ ਟੁੱਟਿਆ ਤਾਂ ਲੱਗੇਗਾ ਦੋ ਲੱਖ ਦਾ ਜੁਰਮਾਨਾ। ਜੀ ਹਾਂ, ਅੱਜ ਕੱਲ੍ਹ ਲਗਭਗ ਹਰ ਵਿਅਕਤੀ ਮੋਬਾਈਲ ਦੀ ਵਰਤੋਂ ਕਰ ਰਿਹਾ ਹੈ। ਲੋਕ ਮੋਬਾਈਲ ਲਈ SIM Card ਖਰੀਦਦੇ ਨੇ। ਪਹਿਲਾਂ ਕਈ SIM Card ਰੱਖਣ ਦਾ ਰੁਝਾਨ ਸੀ, ਇਸ ਕਾਰਨ ਪਹਿਲਾਂ ਡਿਊਲ SIM Card ਵਾਲੇ ਮੋਬਾਈਲ ਕਾਫੀ ਮਸ਼ਹੂਰ ਸਨ। ਪਰ ਹੁਣ ਜ਼ਿਆਦਾਤਰ ਲੋਕ ਆਪਣੇ ਫੋਨ ਵਿੱਚ ਇੱਕ ਹੀ ਸਿਮ ਰੱਖਦੇ ਨੇ। ਪਰ ਅਸੀਂ ਆਪਣੇ ਨਾਮ ਤੇ ਕਈ SIM Card ਖਰੀਦਦੇ ਹਾਂ, ਜੋ ਅਸੀਂ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਮੋਬਾਈਲ ਫੋਨਾਂ ਵਿੱਚ ਪਾ ਦਿੰਦੇ ਹਾਂ। ਪਰ ਕੀ ਤੁਸੀਂ ਜਾਣਦੇ ਹੋ, ਬਹੁਤ ਜ਼ਿਆਦਾ SIM Card ਹੋਣ ਕਾਰਨ ਤੁਸੀਂ ਫਸ ਵੀ ਸਕਦੇ ਹੋ ਅਤੇ ਤੁਹਾਨੂੰ ਲੱਖਾਂ ਰੁਪਏ ਦਾ ਜੁਰਮਾਨਾ ਵੀ ਹੋ ਸਕਦਾ ਹੈ। ਵਾਸਤਵ ਵਿੱਚ ਇੱਕ ਤੋਂ ਵੱਧ SIM Card ਰੱਖਣ ਵਾਲੇ ਵਿਰੁੱਧ ਕਾਰਵਾਈ ਕੀਤੀ ਜਾ ਸਕਦੀ ਹੈ। ਤੁਹਾਨੂੰ ਭਾਰੀ ਜੁਰਮਾਨਾ ਹੋ ਸਕਦਾ ਹੈ ਜਾਂ ਕਹਿ ਲਓ ਤੁਸੀਂ ਜੇਲ੍ਹ ਵੀ ਜਾ ਸਕਦੇ ਹੋ। ਇਸ ਦੀ ਜਾਣਕਾਰੀ ਦੂਰਸੰਚਾਰ ਐਕਟ ਦੋ ਹਜ਼ਾਰ ਤੇਈ ਵਿੱਚ ਦਿੱਤੀ ਗਈ ਹੈ। ਇਸ ਨਿਯਮ ਦੇ ਤਹਿਤ ਇੱਕ ਵਿਅਕਤੀ ਲਈ ਇੱਕ ਤੋਂ ਵੱਧ SIM Card ਰੱਖਣ ਦੀ ਇੱਕ ਸੀਮਾ ਨਿਰਧਾਰਤ ਕੀਤੀ ਗਈ ਹੈ। ਇਸ ਨਿਯਮ ਦੀ ਉਲੰਘਣਾ ਕਰਨ ਤੇ ਸਜ਼ਾ ਦਾ ਵੀ ਪ੍ਰਬੰਧ ਹੈ। ਦੂਰਸੰਚਾਰ ਐਕਟ ਦੋ ਹਜ਼ਾਰ ਤੇਈ ਦੇ ਅਨੁਸਾਰ ਨਿਰਧਾਰਤ ਸਿਮ ਤੋਂ ਵੱਧ SIM Card ਰੱਖਣ ਤੇ ਜੁਰਮਾਨਾ ਜਾਂ ਫਿਰ ਕਹਿ ਲਓ ਜੇਲ੍ਹ ਦੀ ਸਜ਼ਾ ਹੋ ਸਕਦੀ ਹੈ। ਦੂਰਸੰਚਾਰ ਐਕਟ ਦੋ ਹਜ਼ਾਰ ਤੇਈ ਦੇ ਅਨੁਸਾਰ ਪੂਰੇ ਦੇਸ਼ ਵਿੱਚ SIM Card ਰੱਖਣ ਦੀ ਵੱਧ ਤੋਂ ਵੱਧ ਸੀਮਾ ਨੌ ਰੱਖੀ ਗਈ ਹੈ। ਮਤਲਬ ਕਿ ਕੋਈ ਵਿਅਕਤੀ ਆਪਣੇ ਨਾਂ ਤੇ ਵੱਧ ਤੋਂ ਵੱਧ ਨੌ SIM Card ਜਾਰੀ ਕਰ ਸਕਦਾ ਹੈ। ਹਾਲਾਂਕਿ ਜੰਮੂ ਅਤੇ ਕਸ਼ਮੀਰ, ਆਸਾਮ ਅਤੇ ਉੱਤਰ ਪੂਰਬੀ ਲਾਇਸੈਂਸਸ਼ੁਦਾ ਸੇਵਾ ਕੇਂਦਰ ਵਰਗੇ ਕੁਝ ਰਾਜਾਂ ਵਿੱਚ ਇਹ ਸੀਮਾ ਛੇ ਹੈ। ਇਹਨਾਂ ਥਾਵਾਂ ਤੇ ਰਹਿਣ ਵਾਲੇ ਲੋਕ ਛੇ ਤੋਂ ਵੱਧ SIM Card ਜਾਰੀ ਨਹੀਂ ਕਰ ਸਕਦੇ। ਸਰਕਾਰ ਨੇ ਸਾਈਬਰ ਧੋਖਾਧੜੀ ਨੂੰ ਰੋਕਣ ਲਈ ਇਹ ਨਿਯਮ ਲਿਆ। ਜੇਕਰ ਤੁਸੀਂ ਨਿਰਧਾਰਤ ਸੀਮਾ ਤੋਂ ਵੱਧ SIM Card ਖਰੀਦਦੇ ਹੋ, ਤੁਹਾਡੇ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਜੇਕਰ ਕੋਈ ਪਹਿਲੀ ਵਾਰ ਇਸ ਨਿਯਮ ਨੂੰ ਤੋੜਦਾ ਹੈ ਤਾਂ ਉਸ ਨੂੰ ਪੰਜਾਹ ਹਜ਼ਾਰ ਰੁਪਏ ਦਾ ਜੁਰਮਾਨਾ ਲਗਾਇਆ ਜਾਵੇਗਾ। ਜੇਕਰ ਕੋਈ ਇਸ ਨਿਯਮ ਨੂੰ ਦੂਜੀ ਵਾਰ ਤੋੜਦਾ ਹੈ ਤਾਂ ਉਸ ਨੂੰ ਦੋ ਲੱਖ ਰੁਪਏ ਦਾ ਜੁਰਮਾਨਾ ਹੋ ਸਕਦਾ ਹੈ। ਇੰਨਾ ਹੀ ਨਹੀਂ, ਧੋਖਾਧੜੀ ਨਾਲ SIM Card ਹਾਸਲ ਕਰਨ ਤੇ ਦੂਰਸੰਚਾਰ ਐਕਟ ਦੋ ਹਜ਼ਾਰ ਤੇਈ 'ਚ ਸਜ਼ਾ ਦੀ ਵਿਵਸਥਾ ਵੀ ਹੈ। ਜੇਕਰ ਕੋਈ ਵਿਅਕਤੀ ਧੋਖੇ ਨਾਲ SIM Card ਲੈਂਦਾ ਹੈ ਤਾਂ ਉਸ ਨੂੰ ਪੰਜਾਹ ਲੱਖ ਰੁਪਏ ਦਾ ਜੁਰਮਾਨਾ ਜਾਂ ਫਿਰ ਕਹਿ ਲਓ ਤਿੰਨ ਸਾਲ ਦੀ ਕੈਦ ਜਾਂ ਫਿਰ ਕਹਿ ਲਓ ਦੋਵੇਂ ਹੋ ਸਕਦੇ ਨੇ।